ਸਾਹਮਣੇ 575 ਆਪਣੇ DI ਖੜਾ ਟਰੈਕਟਰ, ਤੁਸੀਂ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਗੱਲ ਕੀਤੀ ਜਾਵੇ ਬਾਈ, ਟਾਇਰ ਚੌਕੜਾ ਰੁਪਈਆ ਪਏ ਨੇ। 7 ਮਾਡਲ ਹੈ, 2000 ਰੇਟ, ਸਕਰੀਨ ਉੱਪਰ ਹੈ। ਤੇ ਜੁੜ ਜਾਣਾ, ਚਲਦੇ ਚਲਦੇ ਲਾਈਵ ਨੂੰ ਮਾਰ ਦਿਓ ਸ਼ੇਅਰ। ਫੇਰ ਖੜਾ 6049 ਟਰੈਕਟਰ, ਤੁਸੀਂ ਦੇਖ ਸਕਦੇ ਹੋ। ਸਾਈਡ ਗੇਅਰ ਆ ਬਾਈ, ਇਹ ਸਾਈਡ ਗੇਅਰ ਆ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਇਹਦੇ ਪਏ ਨੇ ਵੀ ਤਕਰੀਬਨ 80-85 ਪੈਸੇ, ਫਾਈਬਰ ਦੀ ਹੁੱਡ ਲੱਗੀ ਹੋਈ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਤੇ ਬਿਲਕੁਲ ਸਾਫ ਸੁਥਰਾ ਟਰੈਕਟਰ ਹੈ। ਤੇ ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ ਬਾਈ, ਮਾਡਲ ਇਹਦੇ ਲਿਖਿਆ ਨਹੀਂ ਹੋਇਆ, ਮਾਡਲ ਇਹਦੇ ਲਿਖਿਆ ਨਹੀਂ ਹੋਇਆ। ਜੁੜ ਜਾਓ ਬਾਈ ਪਹਿਲਾਂ ਤਾਂ ਨਾ ਲਾਈਵ ਤੇ। ਮੂਹਰੇ ਆ ਗਿਆ ਪ੍ਰੀਤ ਜੀ 6049 ਟਰੈਕਟਰ ਦੇਖ ਸਕਦੇ ਹੋ। ਟਾਇਰ ਪਏ ਨੇ ਚੌਕੜਾ ਬਾਈ 40-45 ਪੈਸੇ, 13 ਮਾਡਲ ਹੈ, 2,65,000 ਰੇਟ ਹੈ। ਟਰੈਕਟਰ ਦੇਖ ਸਕਦੇ ਹੋ। ਤੇ ਤੁਹਾਨੂੰ ਟਰੈਕਟਰ ਦਿਖਾਉਣੇ ਆ, ਜੁੜ ਜਾਓ ਬਾਈ ਪਹਿਲਾਂ ਤਾਂ ਨਾ। ਚਲਦੇ ਚਲਦੇ ਲਾਈਵ ਨੂੰ ਸ਼ੇਅਰ ਮਾਰ ਦਿਓ ਲਾਜ਼ਮੀ, ਜਿਹੜੇ ਜੁੜੀ ਜਾਂਦੇ ਹੋ। ਤੇ ਤੁਹਾਨੂੰ ਵਧੀਆ ਵਧੀਆ ਕੰਡੀਸ਼ਨਾਂ ਦੇ ਟਰੈਕਟਰ ਦਿਖਾਵਾਂਗੇ। ਆ ਜਾਓ ਕਰਾਂ, ਨਵੇਂ ਤੋਂ ਨਵੇਂ ਟਰੈਕਟਰ ਦਿਖਾਵਾਂਗੇ ਤੇ ਜੁੜ ਜਾਓ ਕਰਾਂ ਨਾ। ਮੋਗਾ ਟਰੈਕਟਰ ਮੰਡੀ ਦੇਖ ਸਕਦੇ ਹੋ, ਪੂਰੀ ਭਰੀ ਹੋਈ ਹੈ। ਤੇ ਜੌਂਡੀਅਰ ਖੜਾ ਜੀ ਆਪਣੇ ਸਾਹਮਣੇ 5310, ਕਾਲੇ ਢਿੱਡ ਵਾਲਾ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਬਾਈ ਜੀ ਇਹਦੇ ਪਏ ਨੇ ਅੱਧੇ ਚੌਕੜਾ। 8 ਮਾਡਲ ਹੈ, 4,40,000 ਰੇਟ ਹੈ, 4,40,000 ਰੇਟ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮੂਹਰੇ ਆ ਗਿਆ ਮਹਿੰਦਰਾ 275 ਜੀ DI tractor, ਤੁਸੀਂ ਦੇਖ ਸਕਦੇ ਹੋ ਬਾਈ। ਤੇ ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ, ਟਾਇਰ ਪਏ ਨੇ ਇਹਦੇ 80-85 ਪੈਸੇ। ਮਾਡਲ ਦੀ ਗੱਲ ਕੀਤੀ ਜਾਵੇ, 2001 ਮਾਡਲ ਹੈ, 2,05,000 ਰੇਟ ਹੈ ਬਾਈ ਇਹਦਾ, 2,05,000 ਰੇਟ ਹੈ। ਮੂਹਰੇ ਫੇਰ ਮਹਿੰਦਰਾ ਆ ਗਿਆ ਜੀ, ਟਰੈਕਟਰ ਚੈੱਕ ਕਰ ਸਕਦੇ ਹੋ, 475। ਤੇ ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ, ਟਾਇਰ ਇਹਦੇ ਪਏ ਨੇ 70-75 ਪੈਸੇ, ਮਾਡਲ 2000 ਹੈ, 2,45,000 ਰੇਟ ਹੈ। ਮੂਹਰੇ ਆ ਗਿਆ 735 FE Sonalika Swaraj tractor check ਕਰ ਸਕਦੇ ਹੋ। ਟਾਇਰਾਂ ਦੀ ਗੱਲ ਕੀਤੀ ਜਾਵੇ, ਅਗਲੇ ਟਾਇਰ ਤਾਂ ਬਿਲਕੁਲ ਰੁਪਈਆ ਪਏ ਨੇ, ਮਗਰਲੇ ਟਾਇਰ ਪਏ ਨੇ 70-75 ਪੈਸੇ। ਤੇ ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ, ਮਾਡਲ ਹੈ ਇਹ 3 ਬਾਈ, ਤੇ 2,37,000 ਰੇਟ ਹੈ ਇਹਦਾ। ਤੇ ਜਿਹੜੇ ਵੀਰ ਆਪਣੇ ਨਾਲ ਜੁੜੀ ਜਾਂਦੇ ਹੋ ਬਾਈ ਬਣ ਕੇ, ਚੱਲਦੇ ਚੱਲਦੇ ਲਾਈਵ ਨੂੰ ਸ਼ੇਅਰ ਮਾਰ ਦਿਓ, ਚੱਲਦੇ ਚੱਲਦੇ ਲਾਈਵ ਨੂੰ ਸ਼ੇਅਰ ਮਾਰ ਦਿਓ। ਤੇ ਮੂਹਰੇ ਆ ਗਿਆ ਅਰਜਨ 605 DI tractor check ਕਰ ਸਕਦੇ ਹੋ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਇਹਦੇ ਪਏ ਨੇ ਬਾਈ 80-85 ਪੈਸੇ, ਸਾਈਡ ਗੇਅਰ ਹੈ, ਕਨੋਪੀ ਵਗੈਰਾ ਲੱਗੀ ਹੋਈ ਹੈ ਟਰੈਕਟਰ ਦੇ, ਪੂਰਾ ਕਾਇਮ ਟਰੈਕਟਰ ਹੈ। ਤੇ ਜੇ ਮਾਡਲ ਦੀ ਗੱਲ ਕੀਤੀ ਜਾਵੇ, 2017 ਮਾਡਲ ਹੈ, 5,85,000 ਰੇਟ ਹੈ ਇਹਦਾ, 5,85,000 ਰੇਟ ਹੈ। ਟਰੈਕਟਰ ਚੈੱਕ ਕਰ ਸਕਦੇ ਹੋ।
ਪੂਰਾ ਕਾਇਮ ਟਰੈਕਟਰ ਹੈ। ਮੂਹਰੇ ਆ ਗਿਆ ਜੀ ਪਾਵਰ ਟਰੈਕ, ਪਾਵਰ ਟਰੈਕ 60 ਦਾ ਆ ਗਿਆ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਸਾਈਡ ਗੇਅਰ ਹੈ, ਅਲੱਗ ਤੋਂ ਕਲੱਚ ਵਾਲਾ ਹੈ ਤੇ ਡਬਲ ਡਿਸਟ੍ਰੀਬਿਊਟਰ ਹੈ। ਤੁਸੀਂ ਫਿਊਚਰ ਦੇਖ ਸਕਦੇ ਹੋ, ਪੂਰਾ ਕਾਇਮ ਟਰੈਕਟਰ, ਮੜਿਆ ਪਿਆ ਟਰੈਕਟਰ, ਪਾਵਰ ਟਰੈਕ ਤੇ ਪੂਰਾ ਸੋਹਣਾ ਟਰੈਕਟਰ ਹੈ ਯਾਰ। ਤੇ ਜੇ ਇਹਦੇ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਬਾਈ ਜੀ ਇਹਦੇ ਪਏ ਨੇ 80 85 ਪੈਸੇ ਤੇ ਪਾਵਰ ਕਟਾਈ 'ਚ ਹੈ ਟਰੈਕਟਰ। ਤੁਸੀਂ ਦੇਖ ਸਕਦੇ ਹੋ, ਪੂਰਾ ਕਾਇਮ ਟਰੈਕਟਰ ਹੈ ਯਾਰ। 17 ਮਾਡਲ ਹੈ, 4,50,000 ਰੇਟ ਹੈ ਇਹਦਾ, 4,50,000 ਰੇਟ ਹੈ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਟਰੈਕਟਰ ਸਾਰਾ ਦਿਖਾ ਦਿੰਦੇ ਆ। ਤੇ ਫਾਈਬਰ ਦੀ ਹੁੱਡ ਵਗੈਰਾ ਲੱਗੀ ਹੋਈ ਹੈ। ਤੇ ਜਿਹੜੇ ਬਾਈ ਜੁੜੀ ਜਾਂਦੇ ਹੋ ਵੀਰ ਬਣ ਕੇ, ਚੱਲਦੇ ਚੱਲਦੇ ਲਾਈਵ ਨੂੰ ਸ਼ੇਅਰ ਮਾਰ ਦਿਓ। 35 ਦਾ ਸਵਰਾਜ ਆ ਗਿਆ ਇੱਥੇ, ਟਰੈਕਟਰ ਚੈੱਕ ਕਰ ਸਕਦੇ ਹੋ ਜੀ ਤੁਸੀਂ, ਬਾਹਰ ਪੰਪ ਵਾਲਾ। ਤੇ ਜੇ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਇਹਦੇ ਬਾਈ ਜੀ ਪਏ ਨੇ 90 95 ਪੈਸੇ। ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ। ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ, 2005 ਮਾਡਲ ਹੈ, 2,45,000 ਰੇਟ ਹੈ ਟਰੈਕਟਰ ਦਾ, 2,45,000 ਰੇਟ ਹੈ। ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਮੂਹਰੇ ਆ ਗਿਆ 265 ਮਹਿੰਦਰਾ DI, tractor check ਕਰ ਸਕਦੇ ਹੋ। ਟਾਇਰਾਂ ਦੀ ਗੱਲ ਕੀਤੀ ਜਾਵੇ ਬਾਈ, ਟਾਇਰ ਇਹਦੇ ਪਏ ਨੇ 80 85 ਪੈਸੇ ਤੇ 4 ਮਾਡਲ ਹੈ, 2,35,000 ਬਾਈ ਰੇਟ ਹੈ ਇਹਦਾ, 2,35,000 ਰੇਟ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਇੱਕ ਵੀਰ ਬਣ ਕੇ ਜਿੰਨੇ ਵੀ ਜੁੜੇ ਹੋ, ਚੱਲਦੇ ਚੱਲਦੇ ਲਾਈਵ ਨੂੰ ਸ਼ੇਅਰ ਮਾਰ ਦਿਓ ਜਰਾ। ਮੂਹਰੇ ਆ ਗਿਆ 475 DI, tractor check ਕਰ ਸਕਦੇ ਹੋ ਬਾਈ ਜੀ। ਤੇ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਇਹਦੇ ਪਏ ਨੇ ਬਾਈ 90 95 ਪੈਸੇ, ਮਗਰਲੇ ਟਾਇਰ ਪਏ ਨੇ, ਅਗਲੇ ਟਾਇਰ ਪਏ ਨੇ ਰੁਪਈਆ। ਤੇ ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ, 2000 ਮਾਡਲ ਹੈ, 2,60,000 ਇਹਦਾ ਰੇਟ ਹੈ। ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਆ ਗਿਆ ਜੀ 60 ਦਾ ਫਾਰਮ, ਟਰੈਕਟਰ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਗੱਲ ਕੀਤੀ ਜਾਵੇ ਬਈ, ਟਾਇਰ ਇਹਦੇ ਪਏ ਨੇ 80 85 ਪੈਸੇ ਤੇ ਟਰੈਕਟਰ ਚੈੱਕ ਕਰ ਸਕਦੇ ਹੋ। ਤੇ 97 ਮਾਡਲ ਹੈ, 1,90,000 ਰੇਟ ਹੈ। ਤੇ ਮੂਹਰੇ ਆ ਗਿਆ 37 2 ਹਾਲੈਂਡ, 3702 ਹਾਲੈਂਡ ਆ ਗਿਆ। ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਸਾਈਡ ਗੇਅਰ ਹੈ, ਅਲੱਗ ਤੋਂ ਕਲੱਚ ਵਾਲਾ। ਟਾਇਰਾਂ ਦੀ ਗੱਲ ਕੀਤੀ ਜਾਵੇ ਭਰਾ, ਟਾਇਰ ਇਹਦੇ ਪਏ ਨੇ 90 95 ਪੈਸੇ, MRF ਦੇ ਟਾਇਰ ਨੇ, 16 9 28 ਵਾਲੇ। ਟਰੈਕਟਰ ਪੂਰਾ ਸੋਹਣਾ ਹੈ। ਤੇ ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ ਭਰਾ, ਮਾਡਲ ਹੈ ਇਹ 19, 3 ਸਪੀਡ ਹੈ, 5,50,000 ਇਹਦਾ ਰੇਟ ਹੈ, 5,50,000 ਰੇਟ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ।
ਤੇ ਜੇ ਆਹ ਹਾਲੈਂਡ ਖਰੀਦਣਾ ਬਾਈ, ਇਹ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਤੇ
9417333065।
ਬੋਲਿਓ ਜੀ ਦੁਬਾਰਾ।
9417333065।
ਠੀਕ ਹੈ ਜੀ। ਤੇ ਦੇਖ ਸਕਦੇ ਹੋ ਜੀ, ਤੇ ਇਹ ਬਾਈ ਨਾਲ ਕੰਟੈਕਟ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਆਜੋ ਅਗਲੇ ਟਰੈਕਟਰ ਦਿਖਾਉਣੇ ਆ ਤੁਹਾਨੂੰ, ਤੇ ਜੁੜੇ ਰਹੋ ਐਂਡ ਤੱਕ ਹਨਾ। ਤੇ ਪੂਰੀ ਮੰਡੀ ਅੱਜ ਭਰੀ ਹੋਈ ਆ ਬਾਈ। ਤੇ ਅੱਗੇ ਆ ਗਿਆ 5204 ਜੌਂਡੀਅਰ ਆ ਗਿਆ ਟਰੈਕਟਰ, ਦੇਖ ਸਕਦੇ ਹੋ ਕਾਲੇ ਢਿੱਡ ਵਾਲਾ ਤੇ ਸਾਈਡ ਗੇਅਰ ਆ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਬਾਈ ਜੀ ਮਗਰਲੇ ਪਏ ਨੇ ਰੁਪਈਆ ਤੇ ਮੂਹਰਲੇ ਪਏ ਨੇ 70 75 ਪੈਸੇ। ਤੇ 11 ਮਾਡਲ ਹੈ, 4,35,000 ਰੇਟ ਹੈ, 4,35,000 ਰੇਟ ਹੈ ਟਰੈਕਟਰ ਦਾ। ਟਰੈਕਟਰ ਚੈੱਕ ਕਰ ਸਕਦੇ ਹੋ। ਇੱਕ ਚੱਲਦੇ ਚੱਲਦੇ ਲਾਈਵ ਨੂੰ ਵੀਰ ਬਣ ਕੇ ਸ਼ੇਅਰ ਮਾਰ ਦਿਓ ਲਾਜ਼ਮੀ, ਤੇ ਵੀਰ ਹੋਰ ਜੁੜ ਜਾਣ। ਮੂਹਰੇ ਆ ਗਿਆ ਆਪਣੇ 475 ਮਹਿੰਦਰਾ, ਟਾਇਰਾਂ ਦੀ ਗੱਲ ਕੀਤੀ ਜਾਵੇ 80 85 ਪੈਸੇ ਪਏ ਨੇ ਬਾਈ। ਤੇ ਟਰੈਕਟਰ ਚੈੱਕ ਕਰ ਸਕਦੇ ਹੋ, 99 ਮਾਡਲ ਹੈ, ਡਬਲ ਕਲੱਚ ਹੈ, 2,15,000 ਬਾਈ ਰੇਟ ਹੈ ਇਹਦਾ। ਤੇ ਆਜੋ ਤੁਹਾਨੂੰ ਹੋਰ ਦਿਖਾਉਣੇ ਆ ਟਰੈਕਟਰ ਬਾਈ, ਪੂਰੀ ਮੰਡੀ ਭਰੀ ਹੋਈ ਆ ਨਾ, ਚੁਣਵੇਂ ਚੁਣਵੇਂ ਟਰੈਕਟਰ ਦਿਖਾਈ ਜਾਂਦੇ ਆ। ਤੇ ਬਾਕੀ ਕਮੈਂਟ ਤੇ ਸ਼ੇਅਰ ਕਰਕੇ ਦੱਸਿਆ ਕਰੋ ਵੀਰ ਵੀਡੀਓ ਕਿੱਦਾਂ ਲੱਗਦੀ ਆ ਹਨਾ। ਤੇ ਵੱਧ ਤੋਂ ਵੱਧ ਸਪੋਰਟ ਕਰੋ ਤੁਹਾਡੇ ਬਾਈ ਨੂੰ, ਤੇ ਜੁੜੇ ਰਹੋ ਐਂਡ ਤੱਕ। ਤੇ 911 ਖੜਾ ਬਾਈ ਇੱਧਰ, ਦੇਖ ਸਕਦੇ ਹੋ ਤੁਸੀਂ। ਟਾਇਰ ਬਾਈ ਜੀ ਇਹਦੇ ਚੌਕੜਾ ਰੁਪਈਆ ਪਏ ਨੇ ਹਨਾ, 911। ਤੇ ਮਾਡਲ ਇਹ ਆ ਗਿਆ 98, 3,10,000 ਰੇਟ ਹੈ ਬਾਈ ਇਹਦਾ।
98 ਮਾਡਲ ਜੀ।
ਸਾਦੀ ਕਟਾਈ 'ਚ ਹੈ,
3 ਲੱਖ ਦਾ ਜੀ ਤੇ ਸਿੰਪਲ ਹੀ ਸਟੀਅਰਿੰਗ।
ਸਿੰਪਲ ਸਟੀਅਰਿੰਗ 'ਚ ਟਰੈਕਟਰ ਦੇਖ ਸਕਦੇ ਹੋ ਤੁਸੀਂ ਬਾਈ। ਤੇ ਆਜੋ ਹੁਣ ਅਗਲੇ ਟਰੈਕਟਰਾਂ ਦੀ ਗੱਲ ਕਰਦੇ ਆ ਬਾਈ,
ਟਾਇਰ ਜਮੇ ਨਵੇਂ ਜਮੇ ਟਾਇਰ।
ਅਗਲੇ ਟਰੈਕਟਰਾਂ ਦੀ ਗੱਲ ਕਰਦੇ ਆ ਬਾਈ। ਬਣੇ ਰਹੋ ਐਂਡ ਤੱਕ ਵੀਡੀਓ ਤੇ, ਤੇ ਵੱਧ ਤੋਂ ਵੱਧ ਤੁਹਾਡੇ ਭਾਈ ਨੂੰ ਸਪੋਰਟ ਕਰੋ ਹਨਾ। ਤੇ ਤੁਹਾਨੂੰ ਵਧੀਆ ਵਧੀਆ ਕੰਡੀਸ਼ਨਾਂ ਦੇ ਅੱਜ ਮੋਗਾ ਟਰੈਕਟਰ ਮੰਡੀ ਫੁੱਲ ਭਰੀ ਹੋਈ ਹੈ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਫੁੱਲ ਮੰਡੀ ਭਰੀ ਹੋਈ ਹੈ। ਤੇ ਇੱਕ ਜੇ 50 ਤੁਸੀਂ ਸ਼ੇਅਰ ਮਾਰਦੇ ਹੋ, 100 ਬੰਦਾ ਜੁੜ ਜੂ ਆਪਣੇ ਨਾਲ। 50 ਜਣੇ ਸ਼ੇਅਰ ਮਾਰਦੇ ਹੋ, 50 ਹੋਰ ਜੁੜ ਜਾਣਗੇ ਬਾਈ ਆਪਣੇ ਨਾਲ, ਤੇ ਸੋਨੇ ਤੇ ਸੁਹਾਗਾ ਹੋ ਜੂ ਬਿਲਕੁਲ ਗੱਲ। ਤੇ ਅਗਲੇ ਟਰੈਕਟਰਾਂ ਦੀ ਤੁਹਾਨੂੰ ਗੱਲਬਾਤ ਦਿਖਾਉਣੇ ਆ ਵੀ, ਤੇ ਮਾਰੀ ਚੱਲੋ ਸ਼ੇਅਰ ਦਬਾ ਦਬਾ। ਮੂਹਰੇ ਆ ਗਿਆ 60 ਦਾ RX Sonalika, canopy ਵਗੈਰਾ ਲੱਗੀ ਹੋਈ ਆ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਇਹਦੇ ਪਏ ਨੇ ਬਾਈ ਜੀ ਮਗਰਲੇ 90 95 ਪੈਸੇ, ਜੇ ਕਿ ਸੋਨਾ ਨੰਬਰ 1 ਦੇ 16 ਵਾਲੇ, ਤੇ ਅਗਲੇ ਪਏ ਨੇ 70 75 ਪੈਸੇ। ਤੇ ਆਹ ਦੇਖ ਸਕਦੇ ਹੋ ਮੂਹਰੇ ਘੋੜਾ ਬੰਪਰ ਲੱਗਿਆ ਹੋਇਆ, ਤੇ 14 ਮਾਡਲ ਹੈ, 4,40,000 ਰੇਟ ਹੈ ਬਾਈ, 4,40,000 ਰੇਟ ਹੈ ਟਰੈਕਟਰ ਦਾ।
ਉਹਨੇ ਆਪ ਕਰੀ ਰਿਸ਼ਤੇਦਾਰ ਤੈਨੂੰ ਕਿੱਥੇ ਮਿਲਿਆ?
ਟਰੈਕਟਰ ਚੈੱਕ ਕਰ ਸਕਦੇ ਹੋ।
ਤੇ ਮੂਹਰੇ ਆ ਗਿਆ 275 DI ਜੀ, ਦੇਖ ਸਕਦੇ ਹੋ ਟਰੈਕਟਰ ਬਾਈ। ਤੇ ਵੀਡੀਓ ਨੂੰ ਸ਼ੇਅਰ ਮਾਰ ਦਿਓ ਬਾਈ ਬਣ ਕੇ ਚਲਦੀ ਚਲਦੀ ਨੂੰ। ਟਾਇਰਾਂ ਦੀ ਗੱਲ ਕਰੀਏ ਜੀ, ਟਾਇਰ 80 ਤੋਂ 85 ਪੈਸੇ ਪਏ ਨੇ ਬਾਈ। ਤੇ ਮਾਡਲ ਆ ਗਿਆ 95, 1,55,000 ਰੇਟ ਹੈ ਬਾਈ, 1,55,000 ਰੇਟ ਹੈ। ਤੇ ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਮੂਹਰੇ ਆ ਗਿਆ 605, 605 DI, ਤੇ ਦੇਖ ਸਕਦੇ ਹੋ ਸਾਈਡ ਗੇਅਰ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਬਾਈ ਇਹਦੇ ਪਏ ਨੇ ਮਗਰਲੇ 70-75 ਪੈਸੇ, 16 9 28 ਵਾਲੇ ਅਪੋਲੋ ਦੇ ਟਾਇਰ ਨੇ, ਅਗਲੇ ਪਏ ਨੇ 80-85 ਪੈਸੇ। ਤੇ ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ, 16 ਮਾਡਲ ਹੈ, 5,40,000 ਰੇਟ ਹੈ ਇਹਦਾ। ਤੇ ਮੂਹਰੇ ਆ ਗਿਆ 855 ਜੀ 2 ਸਟਾਰ ਤੇ ਬਾਹਰ ਪੰਪ ਵਾਲਾ ਟਰੈਕਟਰ ਚੈੱਕ ਕਰ ਸਕਦੇ ਹੋ। 90-95 ਪੈਸੇ ਟਾਇਰ ਪਏ ਨੇ ਬਾਈ ਇਹਦੇ ਸੀਐਟ ਦੇ, ਤੇ ਮੂਹਰਲੇ ਰੁਪਈਆ ਪਏ ਨੇ। ਤੇ ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ, 4 ਮਾਡਲ ਹੈ, 2,90,000 ਬਾਈ ਰੇਟ ਹੈ ਇਹਦਾ। ਤੇ ਕ੍ਰਾਸ ਕਰਦਾ ਇੰਜਨ ਹੈ। ਮੂਹਰੇ ਆ ਗਿਆ 275 ਜੀ DI, tractor check ਕਰ ਸਕਦੇ ਹੋ। ਸੈਂਟਰ ਗੇਅਰ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਮਗਰਲੇ ਪਏ ਨੇ ਬਾਈ 60-65 ਪੈਸੇ, ਮੂਹਰਲੇ ਨੇ ਬਾਈ ਜੀ 30-35 ਪੈਸੇ। ਤੇ ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ, ਮਾਡਲ ਹੈ ਇਹ 2000, 1,45,000 ਰੇਟ ਹੈ ਬਾਈ ਇਹਦਾ, 1,45,000 ਰੇਟ ਹੈ। ਮੂਹਰੇ ਆ ਗਿਆ ਲਓ ਵੀ ਮਿੱਤਰੋ ਸਟੈਂਡਰਡ ਟਰੈਕਟਰ ਚੈੱਕ ਕਰ ਸਕਦੇ ਹੋ, 450 ਪ੍ਰੈਸ਼ਰ ਕਰਾਇਆ ਹੋਇਆ, ਖੁੱਲ੍ਹਵੇਂ ਹਿੱਸੇ ਦਾ, ਸੈਂਟਰ ਗੇਅਰ 'ਚ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ, ਮਗਰਲੇ ਟਾਇਰ ਪਏ ਨੇ ਬਾਈ ਤਕਰੀਬਨ ਅੱਧੇ, ਅਗਲੇ ਟਾਇਰ ਵੀ ਅੱਧੇ ਨੇ। ਤੇ ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ, 17 ਮਾਡਲ ਹੈ, 3,70,000 ਟਰੈਕਟਰ ਦਾ ਰੇਟ ਹੈ, 3,70,000 ਟਰੈਕਟਰ ਦਾ ਰੇਟ ਹੈ। ਕਨੋਪੀ ਵਗੈਰਾ ਲੱਗੀ ਹੋਈ ਹੈ। ਮੂਹਰੇ ਆ ਗਿਆ ਜੀ ਸਵਰਾਜ 735, ਚੈੱਕ ਕਰ ਸਕਦੇ ਹੋ, ਟਾਇਰ ਬਾਈ ਅੱਧੇ ਤੇ 96 ਮਾਡਲ, 1,32,000 ਰੇਟ ਹੈ ਬਾਈ ਇਹਦਾ। ਤੇ ਲਓ ਵੀ ਮਿੱਤਰੋ, ਤੇ ਜੇ ਵੀਡੀਓ ਚੰਗੀ ਲੱਗੀ ਬਾਈ, ਕਮੈਂਟ, ਸ਼ੇਅਰ, ਚੈਨਲ ਨੂੰ ਫੋਲੋ ਲਾਜ਼ਮੀ ਕਰ ਲੈਣਾ। ਅਗਲੇ ਲਾਈਵ ਨਾਲ ਜੁੜਦੇ ਹਾਂ ਆਪਾਂ 2 ਘੰਟਿਆਂ ਬਾਅਦ, ਤਦ ਤੱਕ ਲਈ ਸਤਿ ਸ੍ਰੀ ਅਕਾਲ ਬਾਈ।